ਵਿਜੀਲੈਂਸ ਬਿਊਰੋ ਹੁਸ਼ਿਆਰਪੁਰ ਯੂਨਿਟ ਦੇ ਅਧਿਕਾਰੀਆਂ ਨੇ A D C general reader Shakeel Singh ਨੂੰ ਪਿੰਡ ਮੁਰਾਦਪੁਰ ਗੁਰੂ ਘਰ ਦੇ ਇੱਕ ਵਿਅਕਤੀ ਗੁਰਦੇਵ ਸਿੰਘ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਹੈ। ਇਹ ਜਾਣਕਾਰੀ ਦਿੰਦੇ ਐਸਪੀ ਵਿਜੀਲੈਂਸ ਬਿਊਰੋ ਪ੍ਰਵੀਨ ਕੰਡਾ ਨੇ ਦੱਸਿਆ ਹੈ ਕਿ ਗੁਰਦੇਵ ਸਿੰਘ ਦੀ ਭੂਆ ਦੀ ਗਿਆਰਾਂ ਕਨਾਲ ਜ਼ਮੀਨ ਸੀ। ਉਸ ਦੀ ਦੋ ਹਜ਼ਾਰ ਬਾਰਾਂ 'ਚ ਮੌਤ ਦੇ ਬਾਅਦ ਚਾਰ ਲੋਕਾਂ ਦੇ ਜ਼ਮੀਨ ਦਾ ਜਾਅਲੀ ਇੰਦਰਾਜ ਆਪਣੇ ਨਾਂ ਕਰਵਾ ਲਿਆ ਗਿਆ ਸੀ। ਇਸ ਸਬੰਧ 'ਚ ਕੇਸ ਐਸਡੀਐਮ ਦੇ ਅਦਾਲਤ 'ਚ ਚੱਲ ਰਿਹਾ ਸੀ। ਐਸਡੀਐਮ ਦੇ ਫੈਸਲੇ ਬਾਅਦ ਗੁਰਦੇਵ ਸਿੰਘ ਨੇ ਇਸ ਦੀ ਅਪੀਲ ਏਡੀਸੀ ਜਨਰਲ ਦੇ ਕੋਲ ਕੀਤੀ। ਏਡੀਸੀ ਨੇ ਬਾਈ ਨਵੰਬਰ ਨੂੰ ਕੇਸ ਦੁਬਾਰਾ ਐਸਡੀਐਮ ਕੋਲ ਭੇਜਣ ਦਾ ਫੈਸਲਾ ਕੀਤਾ ਸੀ। ਰੀਡਰ ਨੇ ਏਡੀਸੀ ਦੇ ਫੈਸਲੇ ਦੇ ਬਾਰੇ 'ਚ ਗੁਰਦੇਵ ਸਿੰਘ ਨੂੰ ਨਾ ਦੱਸਿਆ ਅਤੇ ਉਸ ਨੂੰ ਕਿਹਾ ਕਿ ਉਹ ਫੈਸਲਾ ਉਸ ਦੇ ਪੱਖ 'ਚ ਕਰਵਾ ਦੇਵੇਗਾ। ਇਸ ਲਈ ਉਸਨੇ ਕਥਿਤ ਤੌਰ ਤੇ ਪੱਚੀ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ। ਕੰਡਾ ਨੇ ਦੱਸਿਆ ਹੈ ਕਿ ਬਾਅਦ 'ਚ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਦੇਣ ਤੇ ਗੱਲ ਤੈਅ ਹੋ ਗਈ। ਗੁਰਦੇਵ ਸਿੰਘ ਨੇ ਇਸ ਸਬੰਧ 'ਚ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ ਵੀ ਸੂਚਿਤ ਕਰ ਦਿੱਤਾ। ਵਿਜੀਲੈਂਸ ਅਧਿਕਾਰੀਆਂ ਦੀ ਟੀਮ ਨੇ ਐਸਪੀ ਕੰਡਾ ਦੀ ਅਗਵਾਈ 'ਚ ਸਰਕਾਰੀ ਤੇ ਪ੍ਰਾਈਵੇਟ ਗਵਾਹਾਂ ਦੀ ਮੌਜੂਦਗੀ 'ਚ ਸ਼ਕੀਲ ਸਿੰਘ ਨੂੰ ਰਿਸ਼ਵਤ ਲੈਂਦੇ ਹੋਏ ਕਾਬੂ ਕੀਤਾ ਹੈ। ਐਸਪੀ ਨੇ ਦੱਸਿਆ ਹੈ ਕਿ ਸ਼ਕੀਲ ਸਿੰਘ ਦੇ ਵਿਰੁੱਧ ਭ੍ਰਿਸ਼ਟਾਚਾਰ ਐਕਟ ਦੀ ਧਾਰਾ ਸੱਤ ਦੇ ਅਧੀਨ ਕੇਸ ਦਰਜ ਕੀਤਾ ਗਿਆ ਹੈ।
ਏਡੀਸੀ ਬਸ ਇੱਥੇ ਜਨਰਲ ਅਪੀਲ ਦੇ ਵਿੱਚ ਕੋਈ ਬਾਈ ਤਰੀਕ ਨੂੰ ਫੈਸਲਾ ਹੋਇਆ। ਗੁਰਦੇਵ ਸਿੰਘ ਨੂੰ ਪਤਾ ਨਹੀਂ ਲੱਗਿਆ ਵੀ ਇਹ ਕੀ ਸਪਸ਼ਟ ਕੀ ਫੈਸਲਾ ਹੋਇਆ, ਅਤੇ ਇਹਨੇ ਜਿਹੜਾ ਰੀਡਰ ਸੀਗਾ ਏਡੀਸੀ ਦਾ ਸ਼ਕੀਲ ਸਿੰਘ, ਉਹਦੇ ਨਾਲ ਗੱਲਬਾਤ ਕੀਤੀ ਵੀ ਇਹ ਫੈਸਲਾ ਮੈਨੂੰ ਦੱਸੋ ਕੀ ਹੋਇਆ। ਅਤੇ ਸ਼ਕੀਲ ਸਿੰਘ ਕਹਿੰਦਾ ਬਈ ਇਸ ਤਰ੍ਹਾਂ ਨਹੀਂ, ਮੇਰੀ ਮੁੱਠੀ ਗਰਮ ਕਰਨੀ ਪੈਣੀ ਹੈ। ਪੱਚੀ ਹਜ਼ਾਰ ਰੁਪਏ ਦੀ ਉਹਨੇ ਮੰਗ ਕੀਤੀ ਅਤੇ ਇਹ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਦਾ ਸੌਦਾ ਤੈਅ ਹੋ ਗਿਆ। ਉਹਨੇ ਕਿਹਾ ਵੀ ਜਦ ਤੱਕ ਮੈਨੂੰ ਪੰਦਰਾਂ ਹਜ਼ਾਰ ਤੂੰ ਨਹੀਂ ਦਊਂਗਾ ਤਾਂ ਮੈਂ ਉਨੀ ਦੇਰ ਤੱਕ ਤੇਰੇ ਆਰਡਰ ਟਾਈਪ ਨਹੀਂ ਹੋਣ ਦੇਣੇ, ਠੀਕ ਹੈ, ਅਤੇ ਜਦੋਂ ਤੂੰ ਪੈਸੇ ਦਊਂਗਾ ਮੈਂ ਤੇਰੇ ਆਰਡਰ ਟਾਈਪ ਕਰਵਾ ਕੇ ਜਾਰੀ ਕਰਵਾ ਦੇਵਾਂਗਾ। ਅਤੇ ਅੱਜ ਫਿਰ ਇਹਨਾਂ ਨੇ ਸਾਡੇ ਕੋਲ ਸ਼ਿਕਾਇਤ ਕੀਤੀ ਅਤੇ ਉਹਨੂੰ ਅਸੀਂ ਰੰਗੇ ਹੱਥੀਂ ਇੱਥੇ ਏ ਡੀ ਸੀ ਦਫ਼ਤਰ ਤੋਂ ਪਕੜਿਆ।
ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਡਿਪਾਰਟਮੈਂਟ ਇਸ ਵਕਤ?
ਅਸੀਂ ਇਹਦੇ ਖਿਲਾਫ ਕੇਸ ਰਜਿਸਟਰ ਕੀਤਾ ਜੀ ਸੈਵਨ ਏ ਐਕਟ ਦੇ ਤਹਿਤ। ਇਹਦੇ ਖਿਲਾਫ ਅਸੀਂ ਕੇਸ ਰਜਿਸਟਰ ਕਰਕੇ ਇਹਦੀ ਇਨਵੈਸਟੀਗੇਸ਼ਨ ਕਰਾਂਗੇ। ਹਾਂਜੀ ਹਾਂਜੀ, ਰੈੱਡ ਹੈਂਡਡ ਨੂੰ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਪਕੜਿਆ।
ਤੇ ਬਰਾਮਦਗੀ ਮੌਕੇ ਤੇ? ਇੱਕ ਉਹ ਜਿਹੜੀ ਉਹ ਕੁਝ ਗੱਲ ਆ ਰਹੀ ਵਿੱਚ ਜਿਹਦੇ ਚ ਕਹਿੰਦੇ ਵੀ।
ਵੱਖਰਾ ਹੈ ਉਹ ਤਾਂ, ਕੇਸ ਦੇ ਵਿੱਚ ਸਾਰੇ ਇਸ਼ੂਸ ਹੈਗੇ ਆ। ਉਹਦੇ ਵਿੱਚ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਆ ਵੀ ਉਹ ਜਦੋਂ ਪਹਿਲਾਂ ਉਹ ਜਿਹੜੇ ਬੰਦਿਆਂ ਨੇ ਗਲਤ ਜਿਹੜਾ ਇੰਤਕਾਲ ਦਰਜ ਕਰਾਇਆ ਸੀ, ਉਹਨਾਂ ਨੇ ਕੋਈ ਲੇਡੀ ਸੀਗੀ ਫਾਲਸ ਹਰਜਿੰਦਰ ਕੌਰ ਦਾ ਨਾਮ ਲਿਖ ਕੇ ਅਤੇ ਡੈਥ ਸਰਟੀਫਿਕੇਟ ਲਿਖ ਕੇ ਅਤੇ ਉਹਨਾਂ ਨੇ ਜੋ ਵੀ ਆਪਣਾ ਕੇਸ ਕੂਸ ਜਿਹਾ ਇੰਦਰਾਜ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਇਸ ਚੀਜ਼ ਨਾਲ ਰਿਲੇਟਡ ਆ।
ਮੰਗੇ, ਇਹ ਦੱਸੋ।
ਮੈਨੂੰ ਕਹਿ ਰਿਹਾ ਸੀ ਵੀ ਜਿਹੜਾ ਔਡਰ ਜਾਰੀ ਕੀਤਾ ਹੈਗਾ।
ਹਾਂ,
ਮੈਂ ਕਿਹਾ ਵੀ ਕੀ ਔਡਰ ਜਾਰੀ ਕੀਤਾ, ਉਹਦੀ ਮੈਨੂੰ ਕਾਪੀ ਦੇਵੋ। ਉਹ ਕਹਿੰਦਾ ਵੀ ਕਾਪੀ ਦੇਵਾਂਗੇ ਫੇਰ, ਪਹਿਲਾਂ ਸਾਨੂੰ ਕੋਈ ਪੈਸਿਆਂ ਦਾ ਇੰਤਜ਼ਾਮ ਕਰੋ।
ਮੇਰੇ ਇੱਕ ਕੇਸ ਦੀ।
ਜੀ ਹਾਂਜੀ।
ਭਾਜੀ ਵਿੱਚ ਨਾ ਬੋਲੋ। ਹਾਂਜੀ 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 ਹਾਂਜੀ, ਬੋਲੋ ਬੋਲੋ।
ਉਹਨੇ ਮੇਰੇ ਤੋਂ ਇਹਦੇ ਬਾਰੇ 'ਚ ਰਿਸ਼ਵਤ ਮੰਗੀ।
ਕਿੰਨੀ?
ਮੈਨੂੰ ਕਹਿਣ ਲੱਗਾ ਪਹਿਲੇ ਵੀ ਮੈਂ ਪੱਚੀ ਹਜ਼ਾਰ ਰੁਪਈਆ ਲੈਣਾ ਅਤੇ ਵੀਹ ਹਜ਼ਾਰ ਰੁਪਈਆ ਕਹਿੰਦਾ ਮੈਂ ਏ ਡੀ ਸੀ ਨੂੰ ਦੇਣਾ ਅਤੇ ਪੰਜ ਹਜ਼ਾਰ ਰੁਪਈਆ ਮੈਂ ਰੱਖਣਾ ਸੀ। ਮੈਂ ਕਿਹਾ ਸਰ, ਮੈਂ ਗਰੀਬ ਆਦਮੀ ਹਾਂ, ਮੈਂ ਇੰਨੀ ਰਿਸ਼ਵਤ ਨਹੀਂ ਦੇ ਸਕਦਾ। ਕਹਿੰਦਾ ਫਿਰ ਕੋਈ ਗੱਲ ਨਹੀਂ, ਫਿਰ ਤੂੰ ਜੇ ਇੰਨਾ ਨਹੀਂ ਦੇ ਸਕਦਾ ਤਾਂ ਤੂੰ ਪੰਦਰਾਂ ਹਜ਼ਾਰ ਰੁਪਈਆ ਦੇ ਦੇ। ਉਹਦੇ ਵਿੱਚੋਂ ਪੰਜ ਹਜ਼ਾਰ ਰੁਪਈਆ ਕਹਿੰਦਾ ਮੈਂ ਲੈਣਾ ਹੈਗਾ ਅਤੇ ਦਸ ਹਜ਼ਾਰ ਰੁਪਈਆ ਏ ਡੀ ਸੀ ਨੂੰ ਦੇਣਾ ਹੈਗਾ। ਮੈਂ ਕਿਹਾ ਮੈਂ ਗਰੀਬ ਆਦਮੀ ਹਾਂ, ਪਰ ਚਲੋ ਮੈਂ ਇਹ ਕਹਿ ਕੇ ਟਾਲ ਦਿੱਤਾ, ਮੈਂ ਰਿਸ਼ਵਤ ਨਹੀਂ ਸੀ ਦੇਣੀ ਚਾਹੁੰਦਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਸੋਚ ਕੇ ਇਹਦੇ ਬਾਰੇ ਤੈਨੂੰ ਦੱਸਾਂਗਾ। ਬਸ ਇਹ ਕਹਿ ਕੇ ਮੈਂ ਫਿਰ ਉਸ ਤੋਂ ਬਾਅਦ ਫਿਰ ਵਿਜੀਲੈਂਸ ਦੇ ਦਫ਼ਤਰ ਪੇਸ਼ ਹੋਇਆ। ਮੈਂ ਸਾਹਿਬ ਕੋਲ ਸ਼ਿਕਾਇਤ ਕੀਤੀ ਵੀ ਇਸ ਤਰ੍ਹਾਂ ਕਰਕੇ ਜੋ ਏ ਡੀ ਸੀ ਸਾਹਿਬ ਦਾ ਰੀਡਰ ਹੈਗਾ ਆ ਸ਼ਕੀਲ ਸਿੰਘ, ਮੇਰੇ ਕੋਲੋਂ ਇੰਨੀ ਰਿਸ਼ਵਤ ਮੰਗਦਾ, ਲੇਕਿਨ ਮੈਂ ਦੇ ਨਹੀਂ ਸਕਦਾ।
ਹੁਸ਼ਿਆਰਪੁਰ ਤੋਂ ਯੋਗੇਸ਼ ਬਹਿਲ ਦੀ ਰਿਪੋਰਟ, ਪੰਜਾਬ ਟੁਡੇ।